ਚਤੁਰਵਿੱਧ ਯੋਗ ਆਸ਼ਰਮ ਮਜੀਠਾ ਰੋਡ ਬਾਈਪਾਸ ਅੰਮ੍ਰਿਤਸਰ ਵਿਖੇ ਗੁਰੂ ਪੂਰਨਿਮਾ ਦਾ ਮਹਾ ਉਤਸਵ ਇੱਕੀ ਜੁਲਾਈ ਨੂੰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਰਮ ਪੂਜਯ ਗੁਰਦੇਵ ਬ੍ਰਹਮਚਾਰੀ ਸਤਿਆਨੰਦ ਯੋਗ ਰਿਸ਼ੀ ਜੀ ਦੇ ਆਸ਼ੀਰਵਾਦ ਨਾਲ ਬੜੀ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਇਸ ਸੰਬੰਧ ਵਿੱਚ ਵੀਹ ਜੁਲਾਈ ਨੂੰ ਆਸ਼ਰਮ ਵਿਖੇ ਨਵਗ੍ਰਹਿ ਪੂਜਨ ਅਤੇ ਸ਼੍ਰੀ ਰਾਮਚਰਿਤਮਾਨਸ ਦੇ ਅਖੰਡ ਪਾਠ ਸ਼ੁਰੂ ਕੀਤੇ ਗਏ। ਇਸ ਮੌਕੇ ਅੰਮ੍ਰਿਤਸਰ ਦੇ ਹਲਕਾ ਉੱਤਰੀ ਤੋਂ ਵਿਧਾਇਕ ਡਾਕਟਰ ਕੁੰਵਰ ਵਿਜੇ ਪ੍ਰਤਾਪ ਸਿੰਘ ਉਚੇਚੇ ਤੌਰ ਤੇ ਪੁੱਜੇ ਅਤੇ ਉਹਨਾਂ ਪੂਜਾ ਅਰਚਨਾ ਤੋਂ ਬਾਅਦ ਸ਼੍ਰੀ ਰਾਮਚਰਿਤਮਾਨਸ ਦੇ ਪਾਠ ਦੀ ਸ਼ੁਰੂਆਤ ਕੀਤੀ। ਇਸ ਮੌਕੇ ਪਰਮ ਪੂਜਯ ਗੁਰਦੇਵ ਬ੍ਰਹਮਚਾਰੀ ਸਤਿਆਨੰਦ ਯੋਗ ਰਿਸ਼ੀ ਜੀ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਇੱਕੀ ਜੁਲਾਈ ਨੂੰ ਸਵੇਰੇ ਸਾਢੇ ਨੌ ਵਜੇ ਸ਼੍ਰੀ ਰਾਮਚਰਿਤਮਾਨਸ ਦੇ ਅਖੰਡ ਪਾਠ ਦੀ ਸੰਪੂਰਨਤਾ ਅਤੇ ਹਵਨ ਯੱਗ ਦਾ ਆਯੋਜਨ ਕੀਤਾ ਜਾਵੇਗਾ ਅਤੇ ਸ਼ਾਂਤੀ ਚਾਲੀਸਾ ਦਾ ਪਾਠ ਅਤੇ ਆਰਤੀ ਹੋਵੇਗੀ। ਉਪਰੰਤ ਪ੍ਰਸਿੱਧ ਭਜਨ ਮੰਡਲੀਆਂ ਵੱਲੋਂ ਸੰਕੀਰਤਨ ਕੀਤਾ ਜਾਵੇਗਾ ਅਤੇ ਸ਼੍ਰੀ ਹਨੂਮਾਨ ਸੇਵਾ ਦਾ ਭਵਯ ਸਵਾਗਤ ਕੀਤਾ ਜਾਵੇਗਾ ਅਤੇ ਆਸ਼ਰਮ ਵਿਖੇ ਭੰਡਾਰਾ ਸਾਰਾ ਦਿਨ ਚੱਲੇਗਾ। ਉਹਨਾਂ ਦੱਸਿਆ ਕਿ ਇੱਕੀ ਜੁਲਾਈ ਨੂੰ ਪ੍ਰੋਗਰਾਮ ਦੌਰਾਨ ਪਦਮ ਸ਼੍ਰੀ ਵਿਜੇ ਚੋਪੜਾ, ਵਿਧਾਇਕ ਡਾਕਟਰ ਕੁੰਵਰ ਵਿਜੇ ਪ੍ਰਤਾਪ ਸਿੰਘ ਸਣੇ ਸ਼ਹਿਰ ਦੀਆਂ ਕਈ ਰਾਜਨੀਤਿਕ, ਧਾਰਮਿਕ ਅਤੇ ਸਮਾਜਿਕ ਸ਼ਖਸੀਅਤਾਂ ਹਾਜ਼ਰੀਆਂ ਭਰਨਗੀਆਂ। ਵੀਹ ਜੁਲਾਈ ਨੂੰ ਹੋਏ ਪ੍ਰੋਗਰਾਮ ਦੌਰਾਨ ਚੰਦਰ ਸ਼ੇਖਰ ਸ਼ਰਮਾ, ਚੀਫ ਐਡਵਾਈਜ਼ਰ A I B F, ਸਾਬਕਾ vice chairman market committee Haridev Sharma, B L Sharma, O P Sharma, Jatinder Pappu Bhatia, Nitin Arora ਅਤੇ ਰਮੇਸ਼ ਦੱਤ ਗੋਪਾਲ ਉਚੇਚੇ ਤੌਰ ਤੇ ਪਰਮ ਪੂਜਯ ਗੁਰਦੇਵ ਜੀ ਦਾ ਆਸ਼ੀਰਵਾਦ ਲੈਣ ਲਈ ਆਸ਼ਰਮ ਪੁੱਜੇ। ਇਸ ਮੌਕੇ ਪਵਨ ਕੁਮਾਰ ਸ਼ਰਮਾ, ਸਰੋਜ ਟੰਡਨ, ਅਸ਼ਵਨੀ ਕਪੂਰ, ਪ੍ਰਵੇਸ਼ ਭੰਡਾਰੀ, ਜਗਦੀਸ਼ ਸਿੰਘ ਅਤੇ ਤਰਸੇਮ ਰਾਜ ਸਣੇ ਵੱਡੀ ਗਿਣਤੀ ਵਿੱਚ ਸ਼ਰਧਾਲੂ ਹਾਜ਼ਰ ਰਹੇ।
ਸੰਸੈ ਸਭ ਹਰਾ। ਸੁਜਨ ਸਮਾਜ ਸਕਲ ਗੁਣ ਖਾਨੀ, ਕਰਹੁ ਪ੍ਰਣਾਮ ਸਪ੍ਰੇਮ ਸੁਬਾਨੀ। ਸਾਧੂ ਚਰਿਤ ਸੁਭ ਚਰਿਤ ਕਪਾਸੂ, ਨਿਰਸਈ ਸਦ ਗੁਣ ਮੈ ਫਲ ਜਾਸੂ। ਜੋ ਸਰ ਲੋਕ ਪਰ ਛਿਦਰ ਦੁਰਾਵਾ, ਬੰਦਨੀय ਦੇਹੀ ਜਗ ਜਸ ਪਾਵਾ। ਮੁਦ ਮੰਗਲਮੈ ਸੰਤ ਸਮਾਜੋ, ਜੋ ਜਗ ਜੰਗਮ ਤੀਰਥ ਰਾਜੋ। ਰਾਮ ਭਗਤ ਜਹ ਸੁਰ ਸਰਕਾਰਾ, ਸਰਸਈ ਬ੍ਰਹਮ ਵਿਚਾਰ ਪ੍ਰਚਾਰਾ।
गुरु पूर्णिमा के पावन अवसर पर श्री रामचरितमानस का शुभारंभ माननीय कुंवर विजय प्रताप जी के द्वारा प्रारंभ हुआ और ये करीब अठारह साल से हो रहा है। अब इसकी पूर्णता भी कुंवर विजय प्रताप जी के मुखारविंद से होगी। बाद में सभी हमारे विजय चोपड़ा जी महाराज और बाकी भी सभी अतिथि आ रहे हैं। ये हर साल हम गुरु पूर्णिमा का पावन पर्व मनाते हैं। सबका स्वागत है, सुखी रहें। ये हमारी एक तो योग आश्रम तो है ही, इसके साथ साथ में ये गुरु परंपरा की गद्दी भी है। इस वैष्णव गुरु परंपरा की गद्दी में इलाहाबाद से, कानपुर से, करण करनाल से, पानीपत से, झाबुआ से और का, काफ़ी शहरों से आते हैं। एक जम्मू कश्मीर से आते हैं। सभी श्रद्धालु हैं, सभी सुखी रहें।
ਯੋਗ ਆਸ਼ਰਮ ਮਜੀਠਾ ਬਾਈਪਾਸ ਵੇਰਕਾ ਵੱਲੋਂ ਹਰ ਸਾਲ ਦੀ ਤਰ੍ਹਾਂ ਗੁਰਪੂਰਨਿਮਾ ਇਸ ਆਸ਼ਰਮ ਦੇ ਵਿੱਚ ਮਨਾਇਆ ਜਾਂਦਾ ਹੈ ਔਰ ਅੱਜ ਜਿਹੜਾ ਵਾ ਪ੍ਰੋਗਰਾਮ ਰਮਾਇਣ ਜੀ ਦੇ ਪਾਠ ਰੱਖੇ ਗਏ ਹਨ ਔਰ ਕੱਲ੍ਹ ਭੋਗ ਪੈਣੇ ਹਨ। ਮੈਂ ਆਪਣੇ ਇਲਾਕੇ ਦੇ ਵਸਨੀਕਾਂ ਨੂੰ ਬੇਨਤੀ ਕਰਦਾ ਹਾਂ ਕਿ ਕੱਲ੍ਹ ਹੁੰਮ ਹੁਮਾ ਕੇ ਇਸ ਆਸ਼ਰਮ ਦੇ ਵਿੱਚ ਪਹੁੰਚੋ ਔਰ ਗੁਰੂ ਜੀ ਦਾ ਆਸ਼ੀਰਵਾਦ ਲਓ। ਕੱਲ੍ਹ ਰਮਾਇਣ ਜੀ ਦੇ ਪਾਠਾਂ ਦਾ ਭੋਗ ਪਏਗਾ ਔਰ ਸਤਸੰਗ ਵੀ ਹੋਏਗਾ ਔਰ ਗੁਰੂ ਜੀ ਪ੍ਰਵਚਨ ਵੀ ਕਰਨਗੇ। ਸਾਡੇ ਮੁੱਖ ਮਹਿਮਾਨ ਐਮ ਐਲ ਏ ਸ਼੍ਰੀ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ ਵੀ ਆ ਰਹੇ ਹਨ।